ਗੱਲ ਇਹ ਹੈ ਕਿ ਤਹਿਸੀਲਾਂ ਕਚਹਿਰੀਆਂ 'ਚ ਧੱਕੇ ਖਾਈ ਜਾਓ, ਬਹੁਤ ਬੁਰਾ ਹਾਲ ਆ।
ਜੀ ਜੀ ਜੀ
ਮੈਂ ਤੇ ਬੇਨਤੀ ਕਰਦਾ ਕਿ ਪਹਿਲੀ ਗੱਲ ਯਾਰ, ਟੀਚਿੰਗ ਲਾਈਨ ਦੇ ਬੰਦਿਆਂ ਨੂੰ ਤੁਸੀਂ ਕਿਉਂ ਡਿਊਟੀਆਂ 'ਚ ਧੱਕਦੇ ਹੋ?
ਬਿਲਕੁਲ ਜੀ।
ਹਰੇਕ ਡਿਊਟੀ 'ਚ ਧੱਕੀ ਜਾਂਦੇ ਹੋ। ਇਹ ਕਹਿੰਦੇ ਜੀ ਕਿ ਪੜ੍ਹਾਈ ਤੋਂ ਬਗੈਰ ਤੁਹਾਡੇ ਤੋਂ ਕੰਮ ਨਹੀਂ ਲੈਣਾ, ਤੇ ਵੋਟਾਂ ਵਾਲਾ ਕਿਹੜਾ ਕੰਮ, ਕਿਹੜੇ ਉੱਥੇ ਕਾਇਦੇ ਪੜ੍ਹਾਉਣੇ ਆ ਬਈ ਤੁਸੀਂ?
ਹੂੰ। ਜੀ।
ਕੋਈ ਅਮਲਾ ਫੈਲਾ ਆਪਦਾ ਰੱਖੋ ਪੱਕਾ ਯਾਰ।
ਰੱਖੋ ਪੱਕਾ, ਬਿਲਕੁਲ।
ਇਲੈਕਸ਼ਨ ਵਾਸਤੇ ਵਨ ਨੇਸ਼ਨ ਵਨ ਇਲੈਕਸ਼ਨ ਕਰਨਾ, ਇੱਕ ਵਨ ਇਲੈਕਸ਼ਨ ਫੋਰਸ ਵੀ ਬਣਾ ਲਓ ਆਪਦੀ।
ਬਣਾ ਲਓ। ਤੇ ਐਵੇਂ ਤੇ ਪੋਸੀਬਲ ਹੋਣਾ ਵੀ ਨਹੀਂ ਮਿੰਟੂ ਜੀ, ਇੰਨੀਆਂ ਡਿਊਟੀਆਂ ਲਾ ਲਾ ਕੇ ਹੋਣਾ ਵੀ ਨਹੀਂ ਪੋਸੀਬਲ।
ਹੱਦ ਹੋ ਗਈ ਆ।
ਜੱਟ ਔਨ ਫਾਇਰ ਜੀ ਦੱਸ ਰਹੇ।
ਤਾਂ ਹੀ ਇੱਥੋਂ ਆਇਨਸਟੀਨ ਨਿਕਲ ਰਹੇ ਨੇ।
ਜੀ ਜੀ ਜੀ।
ਹਾਂਜੀ ਹਾਂਜੀ।
ਜੱਟ ਔਨ ਫਾਇਰ ਜੀ ਦੱਸ ਰਹੇ ਨੇ ਕਿ ਚੁੱਲ੍ਹਾ ਟੈਕਸ 70 ਰੁਪਏ ਹੈ, ਕਹਿੰਦੇ ਜਿਹੜਾ ਪੰਚਾਇਤ ਸੈਕਟਰੀ ਹੈ ਕੱਟ ਕੇ ਦਿੰਦਾ ਹੈ।
ਨਹੀਂ, ਸਾਲ ਦਾ ਹੀ ਹੋਏਗਾ, ਸਾਲ ਦੋ ਇੰਨੇ ਕੁਝ ਕੁ ਰੁਪਈਏ ਹੁੰਦਾ ਸਾਹਿਬ।
ਸਾਲ ਦਾ ਹੀ ਮੈਨੂੰ ਲੱਗਦਾ ਹੋਣਾ ਇਹ ਕਹਿੰਦੇ। ਜੀ।
ਇਹ ਕਿਹੜਾ ਕਿਤੇ ਹੈਗਾ, ਕਿਤੇ ਕੋਈ ਟਰਾਲੇ ਦੀ ਕਿਸ਼ਤ ਆਉਂਦੀ, ਘੋੜੇ ਦੀ ਕਿਸ਼ਤ ਆਉਂਦੀ, ਕਿਤੇ ਕੋਈ ਲੱਖ 1.5 ਲੱਖ ਦੀ ਹੋਏਗੀ, ਕੋਈ 50,000 ਦੀ ਹੋਏਗੀ।
ਹੂੰ ਹੂੰ ਹੂੰ।
ਇਹ ਚੁੱਲ੍ਹਾ ਟੈਕਸ ਮਾਮੂਲੀ ਟੈਕਸ ਹੈ ਯਾਰ, ਐਵੇਂ।
ਬਿਲਕੁਲ। ਗੁਰਵਿੰਦਰ ਜੀ ਦੱਸ ਰਹੇ 13 ਰੁਪਏ ਇਹ ਦੱਸ ਰਹੇ ਆ, ਤੇ ਉਸ ਹਿਸਾਬ ਨਾਲ ਵੇਖ ਲਓ ਉਹਨਾਂ ਕੀ ਬਣਦਾ।
ਹਲੋ, ਹੱਦ ਹੋ ਗਈ। ਸਾਲ ਸਾਲ ਦਾ ਕਿੰਨਾ ਕੁ ਬਣਿਆ?
ਹੂੰ ਹੂੰ ਹੂੰ। ਜੀ ਜੀ।
100 ਰੁਪਏ ਤੋਂ ਵੀ ਥੱਲੇ ਆ। ਤੇ ਲੋਕਾਂ ਨੂੰ ਉਹ ਮੈਨੂੰ ਲੱਗਦਾ ਕਿ ਉਹ ਚੁੱਲ੍ਹਾ ਟੈਕਸ ਘਟਾਉਣ ਲੱਗਦਾ, ਪਤਾ ਨਹੀਂ ਮੈਂ ਅੱਗੇ ਜਿਵੇਂ ਗੱਲ ਕਹੀ ਆ ਕਿ ਪਤਾ ਨਹੀਂ ਕਿੰਨੇ ਟੈਕਸ ਕੱਟੇ ਜਾਂਦੇ ਆ। ਚੁੱਲ੍ਹਾ ਟੈਕਸ ਕਟਾਉਂਦੇ ਕਟਾਉਂਦੇ ਜੇਬਾਂ ਕੱਟੀਆਂ ਜਾਂਦੀਆਂ ਨੇ ਸਭ।
ਬਿਲਕੁਲ ਜੀ। ਜੇਬਾਂ ਕੱਟੀਆਂ ਜਾਂਦੀਆਂ ਨੇ, ਬਿਲਕੁਲ। ਹੈਰੀ ਸੰਧੂ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ ਤੁਹਾਡਾ। ਤੇ
ਕੁਲਦੀਪ ਸੰਧੂ ਜੀ, ਤੁਹਾਡਾ ਵੀ ਧੰਨਵਾਦ ਜੀ।
ਜੀ ਜੀ, ਇਹ ਇੱਧਰ ਦੱਸ ਰਹੇ ਨੇ ਮਿੱਤਰ ਇੱਕ, ਕਹਿੰਦੇ ਕਿ ਲਾਭ ਸਿੰਘ ਉਗੋਕੇ ਨੇ ਆਪਦਾ ਪਿੰਡ ਹੀ ਜਿਹੜਾ ਉਹ ਰਿਜ਼ਰਵ ਦੇ ਵਿੱਚ ਪਵਾਤਾ, ਤੇ ਉੱਧਰੋਂ ਜਨਰਲ ਕੋਟੇ ਵਾਲਾ ਕਹਿੰਦੇ ਉਹਨਾਂ ਨੂੰ ਚੈਲੰਜ ਕਰ ਰਿਹਾ। ਚੁੱਲ੍ਹਾ ਟੈਕਸ ਡਿਫਾਲਟਰਾਂ ਦੀ ਸੂਚੀ ਚੋਣਾਂ ਤੋਂ 6 ਮਹੀਨੇ ਪਹਿਲਾਂ ਕਿਉਂ ਨਹੀਂ ਜਾਰੀ ਕਰਦੇ? ਬਿਲਕੁਲ, ਅਮਰਪਾਲ ਸਿੰਘ ਜੀ ਕਹਿ ਰਹੇ ਨੇ।
ਨਹੀਂ, ਇੱਥੇ ਇਹਨਾਂ ਨੇ ਤਾਂ ਰਿਜ਼ਰਵੇਸ਼ਨ ਦਾ ਗਜਟ ਨਹੀਂ ਸਭ ਹਾਲੇ ਬਣਾਇਆ ਸੀਗਾ ਤੇ ਐਲਾਨ ਕਰ ਦਿੱਤਾ, ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਇਸੇ ਚੀਜ਼ ਨੂੰ ਤੇ।
ਹੂੰ ਹੂੰ ਹੂੰ। ਉਹ ਤੇ ਮਜਬੂਰੀ 'ਚ ਕਰਨਾ ਪੈ ਗਿਆ ਨਾ ਜੀ, ਅਜੇ ਤਾਂ ਸਲਾਹ ਨਹੀਂ ਸੀਗੀ।
ਹਾਂ, ਬਸ ਇਹੀ ਸੀ ਕਿ 20 ਤਰੀਕ ਤੋਂ ਪਹਿਲਾਂ ਦਾ ਹਲਫਨਾਮਾ ਦਿੱਤਾ ਸੀਗਾ ਕਿ ਬਾਈ ਅਸੀਂ ਇਲੈਕਸ਼ਨ ਹਰ ਹਾਲਤ ਦੇ ਵਿੱਚ ਤੋੜ ਚਾੜਾਂਗੇ।
ਜੀ।
ਬਸ ਉਹਦੇ ਵਿੱਚ ਹੀ ਫਸੇ ਤੁਰੇ ਆਉਂਦੇ ਆ, ਤੁਰੇ ਆਉਂਦੇ ਆ।
ਹੂੰ
ਟੋਟਲੀ ਮੈਂ ਕਹੂੰਗਾ ਕਿ ਅੱਗੇ ਵੀ ਉਹ ਇਹ ਨਹੀਂ ਹੈਗਾ ਕਿ ਅੱਗੇ ਖੱਜਲ ਖੁਆਰੀਆਂ ਨਹੀਂ ਹੋਈਆਂ, ਧੱਕੇਸ਼ਾਹੀਆਂ ਨਹੀਂ ਹੋਈਆਂ, ਮੈਂ ਉਸ ਗੱਲ ਤੋਂ ਮੁਨਕਰ ਨਹੀਂ ਹੁੰਦਾ, ਪਰ ਬਦਲਿਆ ਕੀ ਹੈ ਸਾਹਿਬ?
ਹੂੰ। ਜੀ। ਹਾਂ ਬਿਲਕੁਲ, ਬਦਲਾਅ ਕੀ ਹੈ ਇਹਦੇ ਵਿੱਚ?
ਤੁਸੀਂ ਕਿਹਾ ਸੀ 50 ਵਾਰੀ ਇਹਨਾਂ ਨੇ ਕਿਹਾ ਮੈਂ ਮਾਸਟਰ ਦਾ ਮੁੰਡਾ, ਮਾਸਟਰਾਂ ਦੀ ਡਿਊਟੀ ਨਹੀਂ ਲੱਗੇਗੀ ਗੈਰ ਸਿੱਖਿਆ ਦੇ ਕੰਮਾਂ 'ਚ। ਤੁਹਾਡੇ ਸਾਹਮਣੇ ਆ ਕਿ ਤੁਸੀਂ ਤੇ ਚੱਕ ਕੇ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਆ, ਜਿਹੜੇ ਇੰਨੇ ਘੰਟੇ ਦੁੱਧ ਤੋਂ ਬਗੈਰ ਨਹੀਂ ਰਹਿ ਸਕਦੇ, ਮਾਂ ਦੇ ਦੁੱਧ ਤੋਂ ਬਗੈਰ, ਤਾਂ ਤੁਸੀਂ ਤਾਂ ਉਹਨਾਂ ਦੀਆਂ ਡਿਊਟੀਆਂ ਚੱਕ ਚੱਕ ਕੇ ਲਾਈ ਜਾਂਦੇ ਹੋ ਸਰ।
ਬਿਲਕੁਲ ਜੀ। ਹੂੰ। ਉਹਨਾਂ ਦੀਆਂ ਵੀ ਲਾਈ ਜਾਂਦੇ, ਬਿਲਕੁਲ ਜੀ ਬਿਲਕੁਲ। ਮੈਂ ਤਾਂ ਅੱਜ ਇਹ ਵੀ ਦੇਖਿਆ ਮਿੰਟੂ ਜੀ, ਪ੍ਰੈਗਨੈਂਸੀ ਦੇ ਵਿੱਚ ਵੀ ਲੇਡੀਜ਼ ਜਿਹੜੀਆਂ ਉਹਨਾਂ ਦੀ ਡਿਊਟੀ ਲੱਗੀ ਹੋਈ, ਮੈਂ ਖੁਦ ਵੇਖੀ ਇਹ ਚੀਜ਼।
ਹਾਂ, ਆਹ ਦੇਖ ਲਓ ਤੁਹਾਡੇ ਸਾਹਮਣੇ ਆ, ਤੁਸੀਂ ਵੀ ਸ਼ਾਇਦ ਉੱਥੋਂ ਜਾ ਕੇ ਆਏ ਜੇ।
ਜੀ ਜੀ।
ਤੇ ਸ਼ਰਮ ਕਰੋ ਯਾਰ, ਸ਼ਰਮ ਕਰੋ।
ਹੂੰ ਹੂੰ ਹੂੰ
ਇੱਕ ਤਾਂ ਪਹਿਲੇ ਤੁਹਾਡੇ ਜਿਹੜੇ ਥਲੜੇ ਆ ਨਾ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਤਰਸ ਕਰਿਆ ਕਰੋ ਯਾਰ। ਤੇ ਦੂਜੀ ਗੱਲ ਇਹ ਕਿ ਜਿਹੜੇ ਕੋਈ ਨੀਤੀ ਤੇ ਬਣਾਓ ਯਾਰ, ਨੀਤੀ ਤੇ ਬਣਾਓ ਕੋਈ ਚੋਣ ਅਮਲਾ ਫੈਲਾ ਜਿਹੜਾ, ਉਹਦੇ ਵਾਸਤੇ ਕੋਈ ਰਿਜ਼ਰਵ ਤਿਆਰ ਕਰੋ ਯਾਰ।
ਹੂੰ। ਜੀ ਜੀ। ਬਿਲਕੁਲ ਜੀ ਬਿਲਕੁਲ ਬਿਲਕੁਲ।
ਤੁਹਾਡੇ ਕੋਲ ਉਹ ਤਜਰਬੇਕਾਰ ਇਸ ਤਰ੍ਹਾਂ ਦੀ ਫੋਰਸ ਹੋਣੀ ਚਾਹੀਦੀ ਹੈ।
ਜੀ ਜੀ ਜੀ। ਕੁਲਦੀਪ ਸੰਧੂ ਜੀ, ਬਹੁਤ ਸ਼ੁਕਰੀਆ ਜੀ। ਜਸਤਾਰ ਜੀ ਕਹਿ ਰਹੇ ਨੇ ਕਿ ਬਹੁਤੇ ਲੋਕਾਂ ਦੇ ਫਾਰਮ ਤਾਂ ਕਹਿੰਦੇ ਭਰੇ ਹੀ ਨਹੀਂ ਜਾਣੇ, ਇੱਕ ਦਿਨ ਰਹਿ ਗਿਆ।
ਤੇ ਬਲਵਿੰਦਰ ਜੀ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਤੇ ਕਹਿੰਦੀ ਸੀ ਮਾਸਟਰਾਂ ਤੋਂ ਸਿਰਫ ਪੜ੍ਹਾਈ ਕਰਵਾਈ ਜਾਵੇਗੀ।
ਆ ਤੁਹਾਡੇ ਸਾਹਮਣੇ ਆ ਸਾਹਿਬ।
ਇਹ ਸ਼ਾਇਦ ਆਪਾਂ ਕਿਤੇ ਕੋਈ ਮਾੜਾ ਮੋਟਾ ਸੈਂਟੈਂਸ ਗਲਤ ਸੁਣ ਲਿਆ ਜੀ, ਹਨਾ?
ਹਾਂਜੀ,
ਉਹਨਾਂ ਨੇ ਕਿਹਾ ਹੋਣਾ ਭਾਈ ਸਾਰੇ ਕੰਮ ਕਰਾਏ ਜਾਣਗੇ, ਹਾਂ ਪੜ੍ਹਾਈ ਨਹੀਂ ਕਰਾਈ ਜਾਏਗੀ ਬਸ।
ਕਰਾਏ ਜਾਣਗੇ, ਇਕੱਲੀ ਪੜ੍ਹਾਈ ਨਹੀਂ ਕਰਾਈ ਜਾਊਗੀ। ਬੱਲੇ ਓਏ ਬੱਲੇ ਬੱਲੇ,
ਬਿਲਕੁਲ ਬਿਲਕੁਲ ਬਿਲਕੁਲ। ਰਾਜਨ ਸੰਧੂ ਜੀ, ਸ਼ੁਕਰੀਆ ਜੀ ਤੁਹਾਡਾ ਵੀ।
ਇਹ ਤੇ ਸਿਰਾ ਹੀ ਲਾਈ ਜਾਂਦੇ ਨੇ ਭਾਈ। ਇਹਨਾਂ ਦੀਆਂ ਗੱਲਾਂ ਤੇ ਇੰਨੀਆਂ ਆ ਕਿ ਇੱਕ ਪਾਸੇ ਤੁਸੀਂ ਸਾਰਾ ਮਤਲਬ ਕਿ ਜੋ ਮੋਟੂ ਪਤਲੂ ਦੇ ਐਪੀਸੋਡ ਲਾ ਲਓ, ਸ਼ਾਇਦ ਉਹ ਮੁੱਕ ਜਾਣਗੇ, ਜਾਂ ਉਲਟਾ ਮਹਿਤਾ ਚਾਰ ਤਾਰਕ ਮਹਿਤਾ ਕਾ ਉਲਟਾ ਚਸ਼ਮਾ, ਉਹਦੇ ਸਾਰੇ ਐਪੀਸੋਡ ਵੇਖਣੇ ਸਟਾਰਟ ਕਰ ਦਿਓ ਤੇ ਉਧਰੋਂ ਇਹਨਾਂ ਦੀਆਂ ਗੱਲਾਂ ਸਟਾਰਟ ਕਰ ਦਿਓ, ਉਹ ਸਾਰੇ ਐਪੀਸੋਡ ਮੁੱਕ ਸਕਦੇ ਆ, ਇਹਨਾਂ ਦੀਆਂ ਨਹੀਂ ਮੁੱਕ ਸਕਦੀਆਂ।
ਜੀ। ਹੂੰ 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 ਉਹ ਇਹਨਾਂ ਦੇ ਐਪੀਸੋਡ ਨਹੀਂ ਮੁੱਕਦੇ ਜੀ।
ਸਰ
ਜੀ ਜੀ, ਇਹ ਫਿਰ ਸ਼ੁਰੂ ਤੋਂ ਹੀ ਐਪੀਸੋਡ ਨਾਲ ਐਪੀਸੋਡ ਜਿਵੇਂ ਜੋੜਦੇ ਆਏ ਆ ਨਾ ਜੀ, ਉਹ ਹੀ ਫਿਰ ਇੱਧਰ ਲਾ ਰਹੇ।
ਡੇਲੀ ਸੋਪ ਹੀ ਚੱਲੀ ਜਾਂਦਾ ਬਸ।